ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅਮਨਦੀਪ ਕੌਰ, Punjabi cooking and Punjabi culture ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੀ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵੇਰ ਦਾ ਟਾਈਮ ਹੈ ਜੀ, ਸਵੇਰ ਦੇ ਹੋ ਰਹੇ ਨੇ 6:15 ਤੇ ਆਪਾਂ ਉੱਠੇ ਹੋਏ ਹਾਂ ਜੀ 5 ਵਜੇ ਦੇ, ਕਿਉਂਕਿ ਸਾਰੀ ਰਾਤ ਹੋ ਗਈ ਲਾਈਟ ਨਹੀਂ ਹੈਗੀ। ਲਾਈਟ ਨੇ ਬਹੁਤ ਤੰਗ ਕਰਿਆ ਪਿਆ ਹੈ। ਰਾਤੀ ਇੰਨੀ ਕੁ ਜ਼ਿਆਦਾ ਹਨੇਰੀ ਆਈ ਸੀਗੀ ਨਾ, ਬਹੁਤ ਜ਼ਿਆਦਾ। ਹਨੇਰੀ ਨਾਲ ਸਾਰਾ ਕਿਧਰੇ ਕਬਾੜ, ਕਿਧਰੇ ਕੁਛ ਆ। ਦੇਖੋ, ਉੱਧਰ ਵੀ ਇੰਨਾ ਕਬਾੜ ਪੈ ਗਿਆ ਹਨਾ, ਬਹੁਤ ਜ਼ਿਆਦਾ। ਤੇ ਰਾਤੀ ਫਿਰ ਕਣੀਆਂ ਵੀ ਆਈਆਂ ਸੀਗੀਆਂ। ਹਨੇਰੀ ਕਰਕੇ ਨਾ ਜਿਹੜੀ ਨਾ ਤਾਰਾਂ ਟੁੱਟ ਗਈਆਂ, ਉੱਥੇ ਜਿਹੜਾ ਟਰਾਂਸਫਾਰਮ ਹੈ ਨਾ, ਉਹ ਸੜ ਗਿਆ ਰਾਤੀ। ਮਤਲਬ ਕਿ ਉਹਦਾ ਕੋਈ ਫਿਊਜ਼ ਫਿਆਜ਼ ਉੱਡ ਗਿਆ ਰਾਤੀ। ਅਸੀਂ ਉੱਥੇ ਘੁੰਮ ਰਹੇ ਸੀਗੇ, ਇੰਨਾ ਸ਼ੁਕਰ ਹੈ ਵੀ ਅਸੀਂ ਇੱਧਰ ਨੂੰ ਆ ਗਈਆਂ ਸੀਗੀਆਂ। ਮੈਂ, ਇੱਧਰ ਨਿੰਦਰ, ਮਤਲਬ ਚਾਚਾ ਜੀ ਦੀ ਬੇਟੀ, ਉਹਨਾਂ ਦੇ ਬੱਚੇ ਹਨਾ, ਭੂਆ ਜੀ, ਅਸੀਂ ਇਹ ਘੁੰਮ ਰਹੇ ਸੀਗੇ। ਹਾਏ, ਜਦੋਂ ਉਹ ਹੋਇਆ ਨਾ, ਐਡਾ ਬੜਾ ਪਟਾਕਾ ਜਿਹਾ ਪਿਆ ਨਾ, ਅਸੀਂ ਤਾਂ ਡਰ ਗਈਆਂ ਇੱਕਦਮ। ਅਸੀਂ ਕਿਹਾ ਸ਼ੁਕਰ ਹੈ ਅਸੀਂ ਇੱਧਰ ਆ ਗਏ, ਵੀ ਨਹੀਂ ਤਾਂ ਬਹੁਤ ਬੁਰਾ ਔਖਾ ਹੋ ਜਾਂਦਾ ਹਨਾ, ਉੱਪਰੋਂ ਗਿਰ ਜਾਂਦਾ। ਬਹੁਤ ਜ਼ਿਆਦਾ ਡਰ ਲੱਗਿਆ। ਤੇ ਮੌਸਮ ਹੈ ਜਿਹੜਾ ਉਹ ਠੰਡਾ ਹੋ ਗਿਆ ਹੁਣ। ਸਵੇਰੇ ਵੀ ਹਲਕੀ ਜਿਹੀ ਕਿਣਮਣ ਕਿਣਮਣ ਜਿਹੀ ਹੋਈ ਸੀਗੀ। ਰਾਤੀ ਅਸੀਂ ਇਹ ਮੋਰੀਆਂ ਮੋਰੀਆਂ ਖੋਲ੍ਹੀਆਂ ਸੀਗੀਆਂ, ਪਾਪਾ ਜੀ ਬਾਹਰ ਪਏ ਸੀਗੇ ਫਿਰ, ਕਿਉਂਕਿ ਇਨਵੇਟਰ ਤੇ ਇੱਕ ਪੱਖਾ ਚੱਲਦਾ ਹਨਾ। ਚੱਲ ਫਿਰ ਵੀ ਇੱਕ ਪੱਖਾ ਚੱਲ ਕੇ ਵੀ ਹਨਾ ਉਹ ਨਹੀਂ ਹੋਇਆ, ਇਨਵੇਟਰ ਡਾਊਨ ਨਹੀਂ ਹੋਇਆ ਹੈਗਾ, ਸਾਰਾ ਚੱਲੀ ਗਿਆ। ਹੁਣ ਵੀ ਚੱਲ ਰਿਹਾ, ਅਸੀਂ ਬੰਦ ਕਰਤੇ ਪੱਖੇ ਪੁੱਖੇ, ਬਾਹਰ ਨਿਕਲੇ। ਤੇ ਮੱਝਾਂ ਕੱਢਤੀਆਂ ਜੀ ਬਾਹਰ। ਥੋੜ੍ਹੀ ਦੇਰ ਤੱਕ ਬਣਾਵਾਂ, ਮਤਲਬ ਥੋੜ੍ਹੀ ਦੇਰ ਤੱਕ ਆਪਾਂ ਕੱਢਣ ਆਵਾਂਗੇ ਧਾਰ। ਸਰਦਾਰ ਜੀ ਗਏ ਹੋਏ ਨੇ ਖੇਤਾਂ 'ਚ ਗੇੜਾ ਮਾਰਨ, ਪਾਪਾ ਜੀ ਬਾਹਰ ਨੂੰ ਲੰਘੇ ਹੋਏ ਨੇ। ਦੁੱਧ ਚਾਹ ਆਪਣਾ ਬਣਾਇਆ ਹੋਇਆ, ਇੱਥੇ ਡਾਹਨੀ ਮੈਂ ਵਿਹੜੇ 'ਚ ਮੰਜਾ ਹੁਣ, ਕਿਉਂਕਿ ਅੰਦਰ ਤਾਂ ਬਹੁਤ ਜ਼ਿਆਦਾ ਗਰਮੈਸ਼ ਹੋਈ ਪਈ ਹੈ। ਤੁਸੀਂ ਦੱਸਿਓ ਤੁਹਾਡੇ ਕਿਹੜੇ ਕਿਹੜੇ ਏਰੀਏ 'ਚ ਜ਼ਿਆਦਾ ਮੀਂਹ ਪਿਆ ਤੇ ਹਨੇਰੀ ਆਈ ਹੈ ਨਾ। ਸਾਡੇ ਤਾਂ ਬਹੁਤ ਜ਼ਿਆਦਾ ਹਨੇਰੀ ਚੱਲੀ, ਬੁਰਾ ਹਾਲ ਕਰਤੇ ਹਨੇਰੀ ਨੇ। ਆ ਦੇਖੋ, ਇੱਧਰ ਦਾ ਵਿਹੜਾ ਸਾਫ਼ ਕਰਤੇ ਹਨੇਰੀ ਨੇ, ਸਾਰਾ ਕੂੜਾ ਬਾਹਰ ਨੂੰ ਚਲਿਆ ਗਿਆ ਤੇ ਇੱਧਰ ਕੂੜਾ ਪਾ ਤਿਆ। ਆਹ ਪਤਾ ਨਹੀਂ ਕਿੱਥੋਂ ਰੱਸੀਆਂ ਵਾਲਾ ਥੈਲਾ ਜਿਹੜਾ ਆ ਗਿਆ। ਆ ਦੇਖੋ, ਤੇ ਇੱਕ ਆਹ ਦੁਪਹਿਰ ਖੇੜੀ ਆਪਣੇ, ਠਹਿਰ ਜਾ, ਇਹਨੂੰ ਛੱਡ ਕੇ ਆਏ ਸੀਗੇ ਕੁੱਤੇ ਨੂੰ, ਪਤਾ ਨਹੀਂ ਕਿੱਥੋਂ ਇਹ ਫੇਰ ਆ ਗਿਆ। ਕੱਲ੍ਹ ਦੁਪਹਿਰੇ ਆ ਕੇ ਬੈਠ ਗਿਆ ਟਰਾਲੀ ਦੇ ਨੀਚੇ। ਆ ਦੇਖੋ, ਬੱਦਲਵਾਈ ਹੋਈ ਪਈ ਹੈ ਚਾਰੇ ਪਾਸੇ। ਤੇ ਆਹ ਮੰਜਾ ਡਾਹਿਆ ਸੀਗਾ ਪਾਪਾ ਜੀ ਨੇ। ਚੱਲ ਪਿੱਛੇ। ਬਾਹਰ ਜਿਹੜਾ ਮੌਸਮ ਆ ਠੰਡਾ ਵੀ ਹੈ ਤੇ ਹਵਾ ਵੀ ਚੱਲ ਰਹੀ ਹੈ। ਰਾਤੀ ਸਾਰੇ ਘਰ ਬਿਨਾਂ ਲਾਈਟਾਂ ਤੋਂ ਸੋ ਗਏ ਸੀ।
ਚੱਲ ਚੱਲ, ਠਹਿਰ ਜਾ, ਚੱਲ। ਟੌਰ ਨਾਲ ਚੜ੍ਹ ਕੇ ਮੰਜੇ ਤੇ ਬਹਿ ਗਿਆ। ਲੋ ਜੀ, ਆਪਾਂ ਛਿੱਲ ਲਈ ਸਬਜ਼ੀ, ਕਿਉਂਕਿ ਫਿਰ ਦਿਨ 'ਚ ਹਨਾ ਆਪਣਾ ਆਰਾਮ ਨਾਲ ਖਾਈ ਜਾਂਦੀ ਹੈ। ਤੇ ਹੁਣ ਸਾਜਰੇ ਸਾਜਰੇ ਬਸ ਸਬਜ਼ੀ ਬਣਾ ਲਾਂਗੇ ਆਪਾਂ। ਦੁੱਧ ਚਾਹ ਹਜੇ ਪੀਣਾ ਹੈ, ਸਰਦਾਰ ਜੀ ਲੰਘੇ ਹੋਏ ਨੇ, ਮੈਂ ਕਿਹਾ ਚਲ ਆ ਜਾਣਗੇ ਉਦੋਂ ਪੀ ਲਾਂਗੇ ਹਨਾ। ਠੰਡਾ ਹੋਣਾ ਹੋਣਾ ਰੱਖਿਆ ਹੋਇਆ ਹੈ। ਤੇਰੇ ਵਾਸਤੇ ਡਾਹਿਆ ਤਾ ਮੰਜਾ। ਲਓ ਜੀ, ਸਬਜ਼ੀ ਛਿੱਲ ਲਈ। ਵੈਸੇ ਮੇਰੀ ਤਕਰੀਬਨ ਇਹ ਆਦਤ ਹੈ, ਮੈਂ ਰੋਜ਼ ਸਵੇਰੇ ਸਵੇਰੇ ਸਬਜ਼ੀ ਬਣਾ ਲੈਂਦੀ ਹਾਂ, ਕਿਉਂਕਿ ਸਵੇਰੇ ਸਵੇਰੇ ਸਬਜ਼ੀ ਬਣਾਈ ਹੋਈ ਨਾ ਸਾਰਾ ਦਿਨ ਆਰਾਮ ਨਾਲ ਲੱਗਦਾ। ਦਿਨ 'ਚ ਤਾਂ ਬਾਹਰ ਬੈਠਿਆ ਵੀ ਨਹੀਂ ਜਾਣਾ ਹੈਗਾ। ਸ਼ਿਮਲਾ ਮਿਰਚ ਆਪਾਂ ਨੇ ਧੋ ਕੇ ਰੱਖੀਆਂ ਹੋਈਆਂ ਸੀਗੀਆਂ। ਜਦੋਂ ਘਰ 'ਚ ਦੋ ਕੁ ਬੰਦੇ ਹੋਣ ਨਾ, ਨਾ ਤਾਂ ਦਾਲ ਸਬਜ਼ੀ ਲੱਗੇ ਨਾ ਕੁਛ। ਕੱਲ੍ਹ ਅਸੀਂ ਅੱਧਾ ਕਿੱਲੋ ਭਿੰਡੀਆਂ ਬਣਾਈਆਂ ਸੀਗੀਆਂ, ਬਸ ਮਤਲਬ ਕਿ ਰਾਤ ਤੱਕ ਆਪਣਾ ਆਰਾਮ ਨਾਲ ਸਰ ਗਿਆ। ਅਸੀਂ ਤਿੰਨ ਚਾਰ ਜਣੇ ਸੀਗੇ, ਮੈਂ, ਅੰਕਲ ਜੀ, ਪਾਪਾ ਜੀ ਤੇ ਸਰਦਾਰ ਜੀ। ਲੋ ਜੀ, ਸਬਜ਼ੀ ਚੀਰ ਕੇ ਰੱਖ ਦਿੰਦੇ। ਲਾਈਟ ਹੈ ਨਹੀਂ ਅੱਜ, ਲਾਈਟ ਬਿਨਾਂ ਕੀ ਬਣੂਗਾ? ਪਰ ਇੰਨਾ ਕੁ ਸ਼ੁਕਰ ਹੈ ਰੱਬ ਨੇ ਥੋੜ੍ਹਾ ਮੌਸਮ ਠੰਡਾ ਕਰਤਾ, ਪਰ ਉਹੀ ਦਿਨ 'ਚ ਫਿਰ ਉਨੀ ਧੁੱਪ ਹੋ ਜਾਣੀ ਹੈ। ਸ਼ਾਮ ਨੂੰ ਤੇ ਦੁਪਹਿਰ ਨੂੰ ਤਾਂ ਨਾ ਗਰਮੀ 'ਚ ਨਿਕਲਣ ਨੂੰ ਦਿਲ ਨਹੀਂ ਕਰਦਾ। ਗੁਰਦੁਆਰਾ ਸਾਹਿਬ ਵਿੱਚ ਪਾਠ ਹੋ ਰਿਹਾ। ਉਹਨਾਂ ਦੇ ਮਦਨਪੁਰ ਵਾਲੇ ਗੁਰਦੁਆਰਾ ਸਾਹਿਬ 'ਚ ਹੁੰਦਾ, ਆਪਣੇ ਵਾਲੇ 'ਚ ਤਾਂ ਹੋ ਲਿਆ ਸਵੇਰੇ ਸਵੇਰੇ। ਲਓ ਜੀ, ਆ ਗਏ ਸਰਦਾਰ ਜੀ ਖੇਤਾਂ ਵਿੱਚੋਂ। ਇਹਨੂੰ ਛੱਡ ਆਓ ਕਿਧਰੇ।
ਹੁਣ ਫੇਰ ਆਹ ਉਰੇ ਚੜ੍ਹ ਕੇ ਬੈਠ ਗਿਆ ਤਾ ਮੰਜੇ ਪਰ।
ਫਿਰ ਕੀ ਹੋ ਗਿਆ?
ਹੈਂ, ਅੱਛਾ। ਲੋ ਜੀ, ਸ਼ਾਮ ਦਾ ਟਾਈਮ ਹੈ, ਧੁੱਪ ਬਹੁਤ ਪੈ ਰਹੀ ਹੈ ਤੇ ਆਪਾਂ ਬਣਾਈ ਸੀਗੀ ਅੱਜ ਆਲੂ ਸ਼ਿਮਲਾ ਮਿਰਚ ਦੀ ਸਬਜ਼ੀ। ਇੰਨੀ ਕੁ ਜ਼ਿਆਦਾ ਧੁੱਪ ਪੈ ਰਹੀ ਹੈ ਨਾ, ਜਿਵੇਂ ਰਾਤੀ ਠੰਡਾ ਹੋ ਗਿਆ ਸੀਗਾ ਨਾ ਮੌਸਮ, ਹੁਣ ਫੇਰ ਉਹੀ ਗਰਮ ਹੋਇਆ ਪਿਆ ਮੌਸਮ। ਆ ਖੇਤਾਂ ਵਿੱਚ ਲੈ ਕੇ ਜਾਣਾ ਹੈ ਕੱਪੜਾ, ਪੌਦ ਪਰ ਪਾਣਾ ਹੈ? ਕਿਉਂ? ਕਿੰਨਾ ਲਿਆਣਾ ਤਾ?
10 ਫੁੱਟ ਚੌੜਾ।
ਅੱਛਾ, ਫੇਰ ਦੇਖੀ ਮੈਲਾ ਤਾਂ ਹੋ ਗਿਆ, ਹੁਣ ਮੋੜ ਲੂਗਾ ਭਾਈ। ਉੱਥੇ ਪਾ ਲਵੇਂ ਆਪਾਂ ਇੱਧਰ ਹੀ ਨੂੰ ਛੱਤ ਪਰ। ਫਿਰ ਕੀ ਹੋ ਗਿਆ? ਉਹ ਬਣਾ ਕੇ ਅੰਕਲ, ਜਿਸ ਤਰ੍ਹਾਂ ਪਹਿਲਾਂ ਪਾਇਆ ਵਾ ਤਾਂ ਮੂਹਰੇ ਤੇ ਗੱਡੀ ਖੜ ਜੇ ਕਰੇਗੀ। ਪਿਛਲੇ ਸਾਲ ਬੰਨਿਆ ਵਾ ਨੀ ਤਾਂ?
5 ਫੁੱਟ ਹੈ।
ਸਿਉਣ ਪਾਈ ਤੀ ਪਿਛਲੇ ਸਾਲ ਵੀ ਤਾਂ ਆਪਾਂ ਨੇ। ਹਾਂ, ਟੀਨਾ ਮਿਲਾ ਕੇ ਅੰਕਲ ਗੈਲ ਬਸ ਉਰੇ ਸਮਾਨ ਖੜ ਜੇ ਕਰੂਗਾ। ਕਹਿ ਤਾਂ ਰਿਹਾ ਤਾ ਹੁਣ ਆਹ ਵੀ ਪਾਊਂਗਾ। ਮੋਟਰਸਾਈਕਲ ਵੀ ਇੱਧਰ ਖੜਾਇਆ ਵਾ ਹੈ ਸ਼ੋਮਾ। ਉਦੋਂ ਮੈਨੂੰ ਮੋਟਰਸਾਈਕਲ ਨੂੰ ਬਹੁਤ ਚਲਾਵਾ ਹੈ। ਕਹਿ ਦੇਗਾ ਤਾਂ ਮੇਰਾ ਬਸ ਮੋਟਰਸਾਈਕਲ। ਉੱਥੇ ਆਪਣੇ ਮਾਮੇ ਕਾ ਚਲਾਉਂਦਾ ਫਿਰੀ ਜਾ ਹੈ, ਜਵਾਕਾਂ ਨਾਲ ਘੁੰਮਦਾ ਫਿਰੀ ਜਾ ਹੈ, ਮੌਜਾਂ ਲੱਗੀ। ਪਾਠ ਕਰਨ ਜਾ ਹੈ ਉਦਮ। ਹਾਂ, ਮੰਮੀ ਨੇ ਦੱਸਿਆ, ਮੰਮੀ ਕਹਿੰਦੇ ਬਾਬੇ ਨੇ ਨਿਤਨੇਮ ਵਾਲਾ ਗੁਟਕਾ ਫੜਾਇਆ ਹੋਇਆ ਹੈ। ਕਹਾ ਦੋਏ ਜਣੇ ਗੁਰਸੇਵਕ ਅਰ ਉਦਮ ਰੋਜ਼, ਚਾਹੇ ਪੁੱਠਾ ਕਰੇ ਚਾਹੇ ਸਿੱਧਾ ਕਰੇ, ਐਂ ਹੀ ਸਿੱਖੂਗੇ ਕਿ ਨਹੀਂ ਅੰਕਲ? ਹਾਂ, ਉਹ ਤਾਂ 3 ਵਜੇ ਤੋਂ ਪਹਿਲਾਂ ਹੀ ਚਲੇ ਜਾ ਹਾਂ ਗੁਰਦੁਆਰੇ ਮਾਂ। ਸ਼ਾਮ ਨੂੰ ਆ, ਦੁਪਹਿਰ ਨੂੰ ਪਾਠਾਂ ਦੀ ਲੜੀ ਚੱਲ ਰਹੀ ਨਾ ਉੱਥੇ, ਲੜੀ ਚੱਲ ਰਹੀ ਅੰਕਲ ਉੱਥੇ ਮਾਰੇ ਪਿੰਡ ਕੇ ਵਿੱਚ। ਹਾਂ। ਹਾਂ। ਨਾ, ਨਾ, ਉਹ ਚਲਾਵਾ ਹੈ ਗੁਰਸੇਵਕ। ਗੁਰਸੇਵਕ ਉਹਨਾਂ ਕਾ ਮੋਟਰਸਾਈਕਲ ਹੋਆ ਹੈ, ਜਾਂ ਜੀ ਕਰੇ ਦੁਕਾਨ ਮਾ ਚਲੇ ਜਾ ਚੀਜ਼ ਖਾਣ। ਹੁਣ ਗੁਰਦੁਆਰੇ ਜਾਏਗਾ ਅੰਕਲ, ਉਹਦੇ ਬਾਅਦ ਉੱਥੇ ਗੁਰਦੁਆਰੇ 'ਚ ਫਿਰ ਲੰਗਰ ਚਲਾਵਾਂ, ਕਦੇ ਕਾਸੇ, ਕਦੇ ਕਾਸੇ, ਕਦੇ ਸਮੋਸਿਆਂ ਦਾ, ਹਨਾ। ਫਿਰ ਉਸ ਤੋਂ ਬਾਅਦ ਇਹ ਘਰਾਂ ਆ ਜੂੰਗੇ ਇੱਕ ਵਾਰੀ। ਫਿਰ ਘਰ ਆ ਕੇ ਫਿਰ ਉੱਥੇ ਚਿੜੀ ਛਿੱਕਾ ਫੁੱਲ ਖੇਡਾ। ਸਵੇਰੇ 8 ਵਜੇ ਉੱਠਾ ਹੈ ਅੰਕਲ, ਫੁੱਲ ਉੱਥੇ ਦਮ ਤੜਾਵਾ ਹੈ ਖੇਡਣੇ ਮਾ। ਖੁਸ਼ ਹੋਇਆ ਪਿਆ, ਮੈਂ ਨਹੀਂ ਜਾਂਦਾ ਹੈਗਾ ਕਹਾ ਆਪਣੇ ਘਰਾਂ ਨੂੰ, ਮੈਂ ਤਾਂ ਉਰੀ ਰਹਾਂਗਾ ਕਹਿ ਰਿਹਾ। ਅਗਲਾ ਅੰਕਲ ਤੁਹਾਡੇ ਮੈਂ ਨੁਕਸ ਕੱਢਦਾ, ਕਹਿ ਰਿਹਾ ਸਾਰੀ ਤਾਂ ਵਧੀਆ ਲੱਗਦੀ, ਹੁਣ ਘਟੀਆ ਕਰਤੀ ਤੈਂ। ਹਾਂ। ਮੱਛੀਆਂ ਨਹੀਂ ਦਿਖਦੀਆਂ, ਫੇਰ ਪਾਣੀ ਹਰਾ ਹੋ ਗਿਆ।
ਹਾਂ, ਜਦ ਟੂਟੀ ਆਏਗੀ ਨਾ, ਆਹ ਪਾਣੀ ਨੂੰ ਕੱਢ ਕੇ ਟੂਟੀ ਵਾਲਾ ਪਾਣੀ ਭਰੂੰਗੇ ਇਸਕੇ ਵਿੱਚ। ਉਦੋਂ ਦਾ ਹੁੰਦਾ ਹੁਣ 10 ਵਾਰੀ ਪਾਣੀ ਚਲਾਵਾਂ ਹੈ ਅੰਕਲ? ਉਰੇ ਨਹੀਂ ਚਲਾਉਂਦੇ ਹੈ, ਉਧਰ ਤਾਂ ਚਲਾਵਾਂ ਹੈ। ਉਹ ਟੈਂਕੀ ਦਾ ਟੁੱਲੂ ਵਾਲੇ ਪਾਣੀ ਗਲੇ ਭਰਾ ਹੈ। ਅੱਜ ਤਾਂ ਹਮਾਰੀ ਲਾਈਟ ਖਰਾਬ ਹੋਈ ਪਈ ਹੈ, ਤੰਗ ਆ ਗਏ ਅੱਜ ਤਾਂ ਹਮੇਂ। ਅੰਕਲ, ਹਮਾਰੇ ਅੰਦਰ ਨਾ ਕੋਈ ਤਾਰ ਤੂਰ ਸੜ ਗਈ, ਨਾ ਫਿਲਟਰ ਚੱਲ ਰਿਹਾ, ਨਾ ਫਰਿੱਜ ਚੱਲ ਰਿਹਾ ਹੈ, ਇਨਵੇਟਰ ਵਾਲੀ ਲਾਈਟਾਂ ਤਾਂ ਕੋਈ ਵੀ ਨਹੀਂ ਚੱਲ ਰਹੀਆਂ, ਸਿਰਫ ਏਸੀ ਚੱਲ ਰਹੇ ਨੇ ਦੋ। ਲੋ ਜੀ, ਆਹ ਲਾਤੇ ਰੀਪਰ ਇੱਧਰ। ਇਹਕੇ ਉੱਪਰ ਸਾਰਾ ਸਮਾਨ ਰੱਖ ਦਿਓ ਹੁਣ ਜਿਹੜਾ ਵੀ ਰੱਖਣਾ ਹੈ ਉਰੇ। ਹਾਂ, ਸਾਰਾ ਸੈੱਟ ਕਰ। ਉਹ ਉੱਥੇ ਜਿਹੜੀ ਉਹ ਪਾਰਕ ਹੈ, ਉਹਦੇ ਵਿੱਚ ਤੇ ਵੀ ਉਹ ਕੱਢ ਦਿਓ, ਮੋਟਰ ਪਈ ਜਿਹੜੀ ਉੱਥੇ। ਲੋ ਜੀ, ਸ਼ਾਮ ਦਾ ਟਾਈਮ ਹੈ, ਗਰਮੀ ਬਹੁਤ ਜ਼ਿਆਦਾ ਨਾ, ਸਾਡੇ ਤਾਂ ਰਾਤ ਦੀ ਲਾਈਟ ਨਹੀਂ ਹੈਗੀ ਘਰੇ ਤੇ ਬਹੁਤ ਔਖਾ ਹੋਇਆ ਪਿਆ। ਹੁਣ ਲਾਈਟ ਸਮਾਰਨ ਨਾਲ ਭਾਈ ਆਇਆ ਏ। ਨਾ ਫਰਿੱਜ 'ਚ ਪਾਣੀ ਹੈ, ਨਾ ਕੀ ਕਹਿੰਦੇ ਆ ਉਹਨੂੰ, ਫਿਲਟਰ 'ਚ ਪਾਣੀ ਹੈ। ਫਿਲਟਰ ਵਾਲਾ ਪਾਣੀ ਵੀ ਅੱਜ ਤਾਂ ਖਤਮ ਹੋ ਗਿਆ। ਫਿਲਟਰ ਵਾਲਾ ਪਾਣੀ ਵੀ ਖਤਮ ਹੋਇਆ, ਅੱਜ ਤਾਂ ਬਾਹਲਾ ਔਖਾ ਪਿਆ। ਹੁਣ ਸਗੋਂ ਸਰਦਾਰ ਜੀ ਨੇ ਕਿਹਾ ਵੀ ਰੋਟੀ ਕਿਵੇਂ ਬਣਾਵਾਂ ਹੁਣ, ਐ ਦੱਸੋ ਮੈਨੂੰ, ਕਿਉਂਕਿ ਹਨੇਰੇ 'ਚ ਰੋਟੀ ਬਣਦੀ ਨਹੀਂ ਹੈਗੀ। ਤੇ ਇੱਧਰ ਸਬਜ਼ੀਆਂ ਨੂੰ ਪਾਣੀ ਦੇ ਨਹੀਂ ਹੋਇਆ ਕਿਉਂਕਿ ਲਾਈਟ ਨਹੀਂ ਹੈਗੀ, ਹੈ ਨਾ। ਲਾਈਟ ਤੋਂ ਬਿਨਾਂ ਕੁਝ ਹੁੰਦਾ ਨਹੀਂ ਹੈਗਾ। ਬਾਹਲੇ ਔਖਾ ਅੱਜ ਟਾਈਮ ਕੱਟਿਆ। ਵੈਸੇ ਲਾਈਟ ਹੈਗੀ ਹੈ, ਏਸੀ ਚੱਲ ਰਿਹਾ ਸੀਗਾ, ਬਾਕੀ ਹੋਰ ਪੱਖੇ ਵਗੈਰਾ ਕੁਝ ਨਹੀਂ ਚੱਲ ਰਹੇ ਹੈਗੇ। ਇੰਨਾ ਬੁਰਾ ਹਾਲ ਹੋਇਆ ਪਿਆ। ਤੇ ਜਿਹੜਾ ਇਹ ਅਰਬੀ ਦਾ ਬੂਟਾ ਹੈ ਹਨਾ, ਇਹ ਵੀ ਸੁੱਕ ਗਿਆ ਕਿਉਂਕਿ ਇਹਨੂੰ ਪਾਣੀ ਨਹੀਂ ਵਿਚਾਰੇ ਨੂੰ ਆਇਆ, ਗਰਮੀ ਜ਼ਿਆਦਾ ਪੈ ਰਹੀ ਹੈ। ਇਹਨਾਂ ਮੈਂ ਰੋਜ਼ ਕਹਿੰਦੀ ਹਾਂ ਪਾਈਪ ਚੱਕ ਦੋ, ਚੱਕ ਦੋ, ਚੱਕ ਦੋ, ਕੋਈ ਚੱਕਦੇ ਨਹੀਂ, ਮੈਂ ਚੱਕ ਨਹੀਂ ਸਕਦੀ ਹੈਗੀ। ਚਲੋ ਜੀ ਫਰੈਂਡਸ, ਇਹ ਤਾਂ ਸੀਗੀ ਆਪਣੀ ਅੱਜ ਦੀ ਵੀਡੀਓ। ਗੁਰਦੁਆਰਾ ਸਾਹਿਬ ਵਿੱਚ ਪਾਠ ਹੋ ਰਿਹਾ, ਪਾਪਾ ਜੀ ਲੱਗੇ ਨੇ ਮੱਝਾਂ ਨੂੰ ਕੱਖ ਪਾਉਣ ਤੇ ਆਪਾਂ ਲਿਆਵਾਂਗੇ ਫਿਰ ਧਾਰ ਕੱਢ ਕੇ। ਇੰਨੀ ਆਪਣੀ ਲਾਈਟ ਸਿਮਰ ਜੂਗੀ, ਬਸ ਫਿਰ ਧਾਰ ਕੱਢ ਕੇ ਲਿਆਵਾਂਗੇ। ਚਲੋ ਜੀ, ਇਹ ਤਾਂ ਸੀਗੀ ਜੀ ਆਪਣੀ ਅੱਜ ਦੀ ਵੀਡੀਓ। ਸੋ ਫਰੈਂਡਸ, ਉਮੀਦ ਕਰਦੀ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਪਸੰਦ ਆਈ ਹੋਊਗੀ। ਜੇ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਪਸੰਦ ਆਈ ਤਾਂ ਪਲੀਜ਼ ਮੈਨੂੰ ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ ਜੀ। ਤੇ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ। ਚਲੋ ਜੀ, ਆਪਾਂ ਮਿਲਾਂਗੇ ਨੈਕਸਟ ਵਲੌਗ ਨਾਲ, ਤਦ ਤੱਕ ਲਈ ਸਾਰਿਆਂ ਨੂੰ ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ।